ਗਰਦਨ ਦਰਦ ਦੀ ਗੱਲ ਕਰਨ ਲੱਗੇ ਆ, ਗਰਦਨ ਦੀਆਂ ਬੰਦ ਪਈਆਂ ਨਸਾਂ ਦੀ ਗੱਲ ਕਰਨ ਲੱਗੇ ਆ। ਗਰਦਨ ਦੇ ਵਿੱਚ ਜਕੜਨ, ਗਰਦਨ ਤੋਂ ਦਰਦ ਹੁੰਦਾ ਹੋਇਆ ਬਾਂਹ ਚ ਆਉਂਦਾ ਔਰ ਕਈ ਵਾਰੀ ਹੱਥ ਸੌਣ ਲੱਗ ਜਾਂਦੇ ਨੇ, ਕਿਉਂਕਿ ਆਪਣੀ ਜੋ ਡਿਸਕ ਹੈ ਉਹ ਬਾਹਰ ਆ ਜਾਂਦੀ ਹੈ ਔਰ ਉਹ ਨਰਵ ਤੇ, ਨਸ ਤੇ ਪ੍ਰੈਸ਼ਰ ਪਾਉਂਦੀ ਹੈ ਔਰ ਆਪਣੇ ਦਰਦ ਸ਼ੁਰੂ ਹੋ ਜਾਂਦਾ ਹੈ। ਐਗਜ਼ਾਮਪਲ ਤੁਹਾਨੂੰ ਬਾਲ ਦੀ ਦੇ ਕੇ ਦੱਸਣ ਲੱਗੇ ਆ। ਜਿਵੇਂ ਆ ਡਿਸਕ ਹੁੰਦੀ ਹੈ, ਉਦਾਂ ਹੀ ਜਿਵੇਂ ਆਪਾਂ ਉੱਤੇ ਬੈਠ ਕੇ ਬਾਹਰ ਆ ਗਈ, ਇਦਾਂ ਹੀ ਮਣਕਿਆਂ ਦਾ ਜਦੋਂ ਭਾਰ ਪੈਂਦਾ, ਡਿਸਕ ਬਾਹਰ ਆਉਂਦੀ ਹੈ। ਦੁਬਾਰਾ ਦੇਖੋ ਧਿਆਨ ਨਾਲ, ਆਪਾਂ ਜਦੋਂ ਬੈਠਾਂਗੇ ਡਿਸਕ ਬਾਹਰ ਨੂੰ ਜਾ ਰਹੀ ਹੈ। ਸੇਮ ਇਦਾਂ ਆਪਣੀ ਗਰਦਨ ਦੀ ਡਿਸਕ ਬਾਹਰ ਆਉਂਦੀ ਹੈ ਔਰ ਆਪਣੇ ਦਰਦ ਸ਼ੁਰੂ ਹੁੰਦਾ। ਦੋ ਕਸਰਤਾਂ ਨੇ। ਪਹਿਲੀ ਕਸਰਤ ਕੀ ਹੈ? ਸਿੱਧੇ ਲੇਟ ਜਾਵਾਂਗੇ, ਗਰਦਨ ਦੇ ਵਿੱਚ ਤੌਲੀਆ ਪਾ ਲੈਣਾ ਔਰ ਤੌਲੀਏ ਨਾਲ ਆਪਾਂ ਉੱਪਰ ਨੂੰ ਖਿੱਚਾਂਗੇ, ਟਰੈਕਸ਼ਨ ਦੇਵਾਂਗੇ ਗਰਦਨ ਨੂੰ। ਦੇਖੋ ਤੁਸੀਂ ਜ਼ੋਰ ਦੀ ਖਿੱਚਤਾ ਔਰ ਸਿਰ ਮਾੜਾ ਜਿਹਾ ਥੱਲੇ ਨੂੰ ਆਏਗਾ, ਇਹ ਜਗ੍ਹਾ ਉੱਪਰ ਚੱਕੀ ਜਾਏਗੀ। 10 ਸੈਕਿੰਡ ਹੋਲਡ, then relax ਹੋ ਜਾਓ। ਦੁਬਾਰਾ ਫੇਰ ਕਰਕੇ ਦਿਖਾਓ। ਫਿਰ ਆਪਾਂ 10 ਸੈਕਿੰਡ ਹੋਲਡ, then relax. ਐਦਾਂ ਤੁਸੀਂ 5 ਤੋਂ 6 ਵਾਰੀ ਸਵੇਰੇ, ਦੁਪਹਿਰੇ, ਸ਼ਾਮ। ਦੂਸਰੀ ਕਸਰਤ ਕੀ ਹੈ? ਸਿੱਧੇ ਖੜ ਜਾਣਾ ਹੈ ਔਰ ਆਪਾਂ ਸੱਜੇ ਪਾਸੇ ਦੇਖਾਂਗੇ ਔਰ ਸੱਜੇ ਹੱਥ।